ਪੁਰਖ ਮਹਿ ਨਾਰੀ, ਨਾਰੀ ਮਹਿ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨੀ ਮਹਿ ਧਿਆਨ, ਧਿਆਨ ਮਹਿ ਜਾਣਿਆ। ਗੁਰਮੁਖੀ ਅਕਥ ਕਹਾਣੀ।
ਪੁਰਖ ਬਾਹਰਲੀ ਗੱਲ ਨਹੀਂ ਹੈ, ਪੁਰਖ ਪੁਰਖ ਕਰਤਾ ਪੁਰਖ ਹੈ, ਵਿਵੇਕ ਪੁਰਖ ਹੈ। ਵਿਵੇਕ ਚੋਂ ਵਿਵੇਕ ਬੁੱਧੀ ਪੈਦਾ ਹੁੰਦੀ ਹੈ। ਕਹੇ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਵਿਵੇਕੋ। ਉਹ ਜਿਹੜਾ ਵਿਵੇਕ ਹੈ ਪੁਰਖ, ਵਿਵੇਕ ਬੁੱਧੀ ਪੈਦਾ ਹੋ ਕੇ ਸ੍ਰਿਸ਼ਟੀ ਜਦ ਰਚਨੀ ਹੈ, ਫਿਰ ਦੋ ਹੁੰਦੇ ਨੇ, ਫਿਰ ਵਿਵੇਕ ਬੁੱਧੀ ਔਰ ਵਿਵੇਕ ਦੋਏ ਹੁੰਦੇ ਨੇ। ਜੇ ਸ੍ਰਿਸ਼ਟੀ ਹੈ ਨਹੀਂ, ਕੱਲਾ ਵਿਵੇਕ ਹੀ ਹੁੰਦਾ। ਪੁਰਖ ਚੋਂ ਵਿਵੇਕ ਬੁੱਧ ਪੈਦਾ ਹੁੰਦੀ ਹੈ। ਪੁਰਖ ਮੈਂ ਨਾਰ ਵਿੱਚੇ ਹੀ ਸਮਾਈ ਰਹਿੰਦੀ ਹੈ। ਜਿਵੇਂ ਤੇਲ ਦੇ ਵਿੱਚ ਜੋ ਲਾਈਟ ਹੈ, ਲੇਕਿਨ ਲਾਈਟ ਅੱਗ ਲੱਗੀ ਤੇ ਪ੍ਰਗਟ ਹੋਊਗੀ। ਤੇਲ ਵਿੱਚ ਜੋਤ ਹੈ ਲੇਕਿਨ ਪ੍ਰਗਟ ਨਹੀਂ ਹੈ। ਐਵੇਂ ਪੁਰਖ ਚ ਨਾਰ ਹੈ, ਕਦੇ ਪ੍ਰਗਟ ਹੈ ਕਦੇ ਗੁਪਤ ਹੈ। ਜਦ ਸੰਸਾਰ ਹੈ ਤਾਂ ਪ੍ਰਗਟ ਹੈ, ਜੇ ਸੰਸਾਰ ਨਹੀਂ ਤਾਂ ਗੁਪਤ ਹੈ। ਨਾਰ ਮੈਂ ਪੁਰਖਾ, ਹੁਣ ਇੱਥੇ ਸੰਸਾਰ ਸਾਨੂੰ ਪੁਰਖ ਕਿੱਥੋਂ ਮਿਲੂ, ਵਿਵੇਕ ਕਿੱਥੋਂ ਮਿਲੂ? ਸੰਸਾਰ ਦੇ ਵਿੱਚ ਵਿਵੇਕ ਮਿਲੂਗਾ ਵਿਵੇਕ ਬੁੱਧ ਕੋਲੋਂ, ਡਾਇਰੈਕਟ ਵਿਵੇਕ ਨਹੀਂ ਮਿਲਦਾ। ਵਿਵੇਕ ਬੁੱਧ ਹੈ, ਉਹ ਵਿਵੇਕ ਦੇ ਰਹੀ ਹੈ ਲੋਕਾਂ ਨੂੰ। ਵਿਵੇਕ ਬੁੱਧ ਤੋਂ ਪੈਦਾ ਕੀਤੀ ਹੋਈ ਗੁਰਬਾਣੀ ਹੈ ਜਿਹੜੀ, ਇਹਦੇ ਚੋਂ ਹੀ ਵਿਵੇਕ ਮਿਲਣਾ ਸਾਨੂੰ, ਮੱਖਣ ਮਿਲਣਾ ਇਹ ਚੋਂ। ਜਿਵੇਂ ਮੱਖਣ ਤੋਂ ਦੁੱਧ ਪੈਦਾ ਹੁੰਦਾ, ਦੁੱਧ ਚੋਂ ਮੱਖਣ ਪੈਦਾ ਹੁੰਦਾ, ਇਵੇਂ ਹੀ ਗੱਲ ਹੈ ਇਹ। ਪੁਰਖ ਮੈਂ ਨਾਰ ਨਾਰ ਮੈਂ ਪੁਰਖਾ। ਤਾਂ ਪਸ਼ੂ ਦੇ ਅੰਦਰ ਚਰਬੀ ਹੈ, ਚਿਕਨਾਈ ਹੈ, ਚਰਬੀ ਹੈ, ਚਰਬੀ ਦਾ ਦੁੱਧ ਬਣ ਜਾਂਦਾ, ਦੁੱਧ ਚੋਂ ਫਿਰ ਉਹੀ ਚਿਕਨਾਈ ਚਰਬੀ ਨਿਕਲ ਆਉਂਦੀ ਹੈ ਘਿਓ ਦੇ ਰੂਪ ਚ, ਮੱਖਣੀ ਦੇ ਰੂਪ ਚ। ਐਸੀ ਉਹ ਗੱਲ ਹੈ। ਪੁਰਖ ਮੈਂ ਨਾਰ ਨਾਰ ਮੈਂ ਪੁਰਖਾ ਬੁੱਝੋ ਬ੍ਰਹਮ ਗਿਆਨੀ। ਹੁਣ ਇਹ ਫੇਰ ਬੁਝਾਰਤ ਹੀ ਹੈ, ਸਮਝਣ ਵਾਲੀ ਗੱਲ ਇਹ ਵੀ ਨਹੀਂ ਹੈ। ਬ੍ਰਹਮ ਗਿਆਨੀ ਨੂੰ ਕਿਹਾ ਬੁੱਝ ਲਓ ਭਾਈ ਹੁਣ ਤੁਸੀਂ, ਇਹ ਤੋਂ ਗਾਹਾਂ ਮੈਂ ਨਹੀਂ ਕੁਝ ਕਹਿ ਸਕਦਾ, ਇਹ ਤੋਂ ਇਹ ਤੋਂ ਗਾਹਾਂ ਇਹਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਭਾਸ਼ਾ ਦੀ ਬਸ ਹੋ ਗਈ, ਲਫ਼ਜ਼ਾਂ ਦੀ ਬਸ ਹੋ ਗਈ, ਇਹ ਤੋਂ ਜ਼ਿਆਦਾ ਨਹੀਂ ਕੁਝ ਕਿਹਾ ਜਾ ਸਕਦਾ। ਬੁੱਝੋ ਬ੍ਰਹਮ ਗਿਆਨੀ, ਜਿਹੜੇ ਬ੍ਰਹਮ ਗਿਆਨੀ ਨੇ ਬੁੱਝ ਲਓ, ਜਿਹੜੇ ਬ੍ਰਹਮ ਗਿਆਨੀ ਨਹੀਂ ਉਹਨਾਂ ਦੇ ਵੱਸ ਦੀ ਗੱਲ ਨਹੀਂ ਇਹਨੂੰ ਬੁੱਝਣਾ। ਕਹਾ ਬੁਝਾਰਤ ਬੁੱਝੇ ਢੋਰਾ, ਜੇ ਪਸ਼ੂ ਕਿੱਥੋਂ ਬੁੱਝ ਲੂਗਾ, ਬੁਝਾਰਤ ਵੱਡੀ ਹੈ। ਬ੍ਰਹਮ ਗਿਆਨੀ ਬੁੱਝ ਸਕਦਾ। ਗਿਆਨੀ ਦੀ ਕੀ ਨਿਸ਼ਾਨੀ ਹੈ? ਬ੍ਰਹਮ ਗਿਆਨੀ ਕੇ ਮਨ ਇੰਨਾ ਪ੍ਰਗਾਸ ਹੈ ਜਿੰਨਾ ਧਰ ਉੱਪਰ ਆਕਾਸ਼ ਹੈ, ਤਾਂ ਬੁੱਝੀ ਜਾਊ ਬੁਝਾਰਤ, ਪਹਿਲਾਂ ਨਹੀਂ ਬੁਝਾਉਣੀ। ਹਾਂਜੀ,
ਅੱਛਾ, ਇਹ ਬੁਝਾਰਤ ਬੁਝਾਉਣ ਨੂੰ ਹੀ ਫਿਰ ਦਸਮ ਦੀ ਬਾਣੀ ਰਚਨਾ ਹੋਈ ਲੱਗਦੀ ਹੈ ਜੀ, ਨਾਰ ਮਹਿ ਪੁਰਖਾ।
ਹਾਂ, ਉੱਥੇ ਮਾਤਾ ਪ੍ਰਧਾਨ ਹੈ ਤੇ ਪੁਰਖ ਪ੍ਰਧਾਨ ਹੈ, ਇਹ ਜੋ ਮਾਤਾ ਨਿਕਲੀ ਹੈ ਉਹ, ਉਹਦੇ ਵਿੱਚ ਵੀ ਇਹੀ ਤੱਤ ਗਿਆਨ ਹੈ। ਹਾਂਜੀ,
ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖੀ ਅਕਥ ਕਹਾਣੀ।
ਜਿਵੇਂ ਧੁਨੀ ਹੈ, ਸ਼ਬਦ ਦੀ ਧੁਨੀ ਹੈ ਜਿਹੜੀ ਅੰਦਰ ਸਾਡੇ, ਉਹਦੇ ਜਦ ਧਿਆਨ ਟਿਕ ਜਾਂਦਾ, ਧਿਆਨ ਮੈਂ ਜਾਣਿਆ, ਉਹਦੇ 'ਚ ਸਭ ਕੁਝ ਗਿਆ ਆਪੇ ਹੋ ਜਾਂਦਾ, ਉਹਦੇ 'ਚ ਸਾਰਾ ਕੁਝ ਜਾਣਿਆ ਜਾਂਦਾ। ਜਾਣਿਆ ਕਾਹਦੇ ਵਿੱਚੋਂ? ਜਾਤ ਮੈਂ ਜੋਤ, ਜੋਤ ਮੈਂ ਜਾਤਾ, ਜੋਤ ਦੇ ਵਿੱਚੋਂ ਹੀ ਜਾਣਿਆ ਸਭ ਕੁਝ। ਆਤਮ ਧਿਆਨ ਦੇ ਵਿੱਚੋਂ ਸਭ ਕੁਝ ਜਾਣਿਆ ਜਾਂਦਾ ਹੈ। ਜਦ ਟਿਕ ਜਾਂਦਾ ਹੈ, ਸੁਰਤ ਟਿਕ ਜਾਂਦੀ ਹੈ, ਧਿਆਨ ਟਿਕ ਜਾਂਦਾ, ਉਹਦੇ ਵਿੱਚੋਂ ਹੀ ਸਭ ਕੁਝ ਸੋਝੀ ਆ ਜਾਂਦੀ ਹੈ ਆਪਣੇ ਆਪ। ਧਿਆਨ ਮੈਂ ਜਾਣਿਆ ਗੁਰਮੁਖੀ ਕਥ ਕਹਾਣੀ, ਇਹ ਗੁਰਮੁਖਾਂ ਦੀ ਕਹਾਣੀ ਹੈ, ਕਥਾਂ ਤੇ ਭਰੀ ਹੈ ਗੱਲ। ਏਦਾਂ ਹੀ ਗੁਰਮੁਖਾਂ ਨੂੰ ਸੋਝੀ ਹੁੰਦੀ ਹੁੰਦੀ ਹੈ, ਇਹ ਤੋਂ ਜ਼ਿਆਦਾ ਕੋਈ ਦੱਸਿਆ ਵੀ ਨਹੀਂ ਜਾ ਸਕਦਾ।
ਜਿਹੜਾ ਧਿਆਨ ਸ਼ਬਦ ਹੈ ਇਹ ਮਨ ਵਾਸਤੇ ਆਇਆ ਜੀ,
ਧਿਆਨ ਹੈ ਜਿਹੜਾ ਜੋਗੀਆਂ ਧਿਆਨ ਲਾਉਂਦੇ ਨੇ ਨਾ ਜੋਗੀ, ਉਹਨਾਂ ਨੇ ਪਾਇਆ ਸੀ, ਜਿਹਨੇ ਧਿਆਨ ਲਾਇਆ ਲੱਗਿਆ ਪਾਇਆ, ਉਹਨੇ ਦੱਸਿਆ ਵੀ ਆਹ ਧਿਆਨ ਹੈ, ਆਹ ਧੁਨ ਹੈ। ਜੇ ਧੁਨ 'ਚ ਧਿਆਨ ਜੁੜ ਜਾਵੇ, ਧਿਆਨ 'ਚ ਤਾਂ ਸਭ ਕੁਝ ਜਾਣਿਆ ਜਾਂਦਾ।
ਗੁਰਬਾਣੀ ਤੋਂ ਨਾ।
ਨਾ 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 ਨਾ, ਗੁਰਬਾਣੀ ਨਹੀਂ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਹੈ ਧੁਨ ਮੈਂ ਧਿਆਨ। ਬਾਣੀ ਧਿਆਨ 'ਚ ਆਉਂਦੀ ਹੈ,
ਆਪਾਂ ਪਿਛਲੇ ਸ਼ਬਦ 'ਚ ਕਿਹਾ ਸੀ ਧਿਆਨ ਮੈਂ ਜਾਣਿਆ, ਮਤਲਬ ਮਨ ਦੇ ਵਿੱਚ ਬੈਠਾ ਹੋ, ਧਿਆਨ ਮਨ ਨੂੰ ਕਹਿੰਦੇ ਆਪਾਂ।
ਜੋਤ ਵਿੱਚੋਂ ਹੀ ਜਾਣਿਆ।
ਹਾਂਜੀ।
ਇਹ ਇਹ ਪਹਿਲੀ ਸਟੇਜ ਹੈ ਜਿਹੜੀ ਉਹ ਗੱਲ ਹੈ, ਉਹ ਪਹਿਲੀ ਸਟੇਜ ਹੈ। ਉਹ ਆਤਮ ਧਿਆਨ ਹੈ, ਉਹ ਆਪਣਾ ਮੂਲ ਹੀ ਜਾਣਿਆ। ਮੂਲ ਦੇ ਵਿੱਚ ਸ਼ਬਦ ਕਿਵੇਂ ਜਾਣਿਆ? ਗਾਂਹ ਸ਼ਬਦ ਵੀ ਤਾਂ ਜਾਣਨਾ। ਇੱਕ ਹੋ ਕੇ ਜਾਂ ਆਤਮ ਧਿਆਨ ਧਾਰੀ ਹੋਇਆ ਨਾ, ਗਾਂਹ ਦੀ ਸਟੇਜ ਹੈ, ਉਦੋਂ ਅਗਲੀ ਹੈ। ਉਹ ਤੋਂ ਬਾਅਦ ਸ਼ਬਦ ਜਾਣਿਆ, ਹੁਕਮ ਜਾਣਿਆ, ਹੁਕਮ ਬੁੱਝਿਆ।
ਤੇ ਜਿਹੜਾ ਪਹਿਲਾ ਧੁਨ ਮੈਂ ਧਿਆਨ ਹੈ ਇਹ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਬਾਣੀ ਹੈ ਜੀ,
ਗੁਰਬਾਣੀ ਤੋਂ ਥੋੜੀ ਹੈ ਕਿ ਧੁਨ ਨਹੀਂ ਹੈ ਗੁਰਬਾਣੀ।
ਉਹ ਅਨਹਦ ਝੁਨਕਾਰ ਦੀ ਗੱਲ ਹੈ ਜੀ।
ਹਾਂ, ਨਾ ਤਾਂ ਦੀ ਗੱਲ ਹੈ ਕਿ ਕੁਰੀ ਅਨੂਪ ਵਾਜੇ ਜੋਗੀ ਅਮਤਵਾਰੋ ਰੇ। ਜਿਹੜੀ ਗੁਰਬਾਣੀ ਹੈ ਨਾ, ਇਹਨੂੰ ਸ਼ਬਦ ਕਿਹਾ ਹੈ। ਗੁਰ ਕੇ ਸ਼ਬਦ, ਗੁਰ ਕਾ ਉਪਦੇਸ਼, ਗੁਰ ਕੀ ਬਾਣੀ ਕੀ ਸਿੱਖਿਆ, ਇਹ ਇਹਦੇ ਖਾਤਰ ਇਹ ਲਫ਼ਜ਼ ਹੈ। ਹਾਂਜੀ,
ਮਨ ਮਹਿ ਜੋਤ ਜੋਤ ਮਹਿ ਮਨੁਆ, ਪੰਚ ਮਿਲੇ ਗੁਰ ਭਾਈ, ਨਾਨਕ ਤਿਨ ਕੈ ਸਦ ਬਲਹਾਰੀ, ਜਿਨ ਏਕ ਸ਼ਬਦੀ ਲਿਵ ਲਾਈ।
ਹਾਂ, ਉਹ ਵਾਲੇ ਉੱਥੇ ਲੱਗਦੀ ਹੈ ਹੁਣ ਇੱਕ ਸ਼ਬਦ ਦੇ ਵਿੱਚ। ਮਨ ਦੇ ਵਿੱਚ ਜੋਤ ਹੈ, ਮਨ ਜੋਤ ਦਾ ਹੀ ਬਣਿਆ ਹੋਇਆ, ਮਨ ਆਪਣੇ ਆਪ ਜੋਤ ਹੀ ਹੈ, ਮਨ ਹੋਰ ਕੁਝ ਨਹੀਂ ਹੈ, ਜੋਤ ਹੈ, ਜੋਤ ਹੈ ਮਨ। ਜੋਤ ਮੈਂ ਮਨੁਆ, ਜੋਤੀ ਦੇ ਵਿੱਚ ਮਨੁਆ, ਮਨੁਆ ਵੀ ਜੋਤ ਤੋਂ ਬਾਹਰ ਨਹੀਂ ਹੈ। ਜਿਵੇਂ ਸਾਗਰ ਚ ਬੂੰਦ ਬੂੰਦ ਚ ਸਾਗਰ ਹੈ, ਉਹੀ ਗੱਲ ਹੈ। ਕਹਿੰਦੇ ਤੇਲ ਦੇ ਵਿੱਚ ਜੋਤ ਹੈ, ਜੋਤ ਵਿੱਚ ਤੇਲ ਹੈ। ਜੋਤ ਜਾਂ ਬਲਦੀ ਹੈ ਤੇਲ ਹੀ ਬਲਦਾ ਨਾ, ਤੇਲ ਨਾ ਹੋਵੇ ਤਾਂ ਜੋਤ ਕਿੱਥੋਂ ਪੈਦਾ ਹੋਵੇ? ਇਹ ਜਿਹੀ ਗੱਲ ਹੈ। ਤੇਲ ਨੂੰ ਤੱਤ ਤਾਂ ਹੀ ਕਿਹਾ, ਤੱਤ ਤੇਲ ਨਾਮ ਕੀਆ ਬਾਤੀ। ਤੇਲ ਨੂੰ ਤਾਂ ਹੀ ਤੱਤ ਕਿਹਾ ਹੋਇਆ, ਉਹ ਅੰਦਰ ਤੱਤ ਹੈ, ਤੱਤ ਤੋਂ ਮਨ ਜੋਤ ਹੈ।
ਪੰਜ ਮਿਲੇ ਇੱਥੇ ਆ ਕੇ, ਪੰਜ ਜਿਹੜੇ ਨੇ ਇੱਥੇ ਦੋਏ ਮਿਲ ਜਾਂਦੇ ਨੇ, ਇੱਕ ਹੋ ਜਾਂਦੇ ਨੇ, ਤੇ ਤਰਮਨ ਦੋ ਇੱਕ ਹੋ ਜਾਂਦੇ ਨੇ। ਇੱਥੇ ਪੰਜ ਪ੍ਰਧਾਨ ਪੰਜ ਪ੍ਰਮਾਣ ਸਾਰੇ ਇੱਕ ਹੋ ਜਾਂਦੇ ਨੇ, ਆ ਕੇ ਉਹਦੇ ਸੱਚਖੰਡ ਹੋ ਜਾਂਦਾ, ਇੱਥੇ ਆ ਕੇ ਬਣ ਜਾਂਦਾ। ਇਹ ਸਮੁੰਦਰ ਬਣ ਗਿਆ ਇੱਥੇ, ਇੱਥੇ ਮੇਲ ਹੋ ਗਿਆ ਸਾਰੀਆਂ ਨਦੀਆਂ ਦਾ, ਸਭ ਦਾ ਹੀ ਇੱਥੇ ਆ ਕੇ ਮੇਲ ਹੋ ਜਾਂਦਾ। ਹਾਂਜੀ,
ਪੰਚ ਮਿਲੇ ਗੁਰ ਭਾਈ।
ਆਹ ਜਿਹੜੇ ਗੁਰ ਭਾਈ ਨੇ, ਜਿਨ੍ਹਾਂ ਦਾ ਗਿਆਨ ਇੱਕ ਹੈ, ਭਾਈ ਨੇ ਜਿਹੜੇ ਭਾਈ ਵਾਲਾ ਗਿਆਨ ਉਹਨਾਂ ਦਾ, ਉਹ ਕਿਹੜਾ ਗੁਰ ਭਾਈ ਹੈ? ਇੱਕ ਪਿਤਾ ਇੱਕ ਸਕਿਆ ਬਾਰਕ ਜਿਹੜੇ ਮੰਨਦੇ ਨੇ ਉਹ ਗੁਰ ਭਾਈ ਨੇ। ਨਾ ਕੋਈ ਵੈਰੀ ਨਾ ਹੈ, ਬਗਾਨਾ ਨੂੰ ਮੰਨਦੇ ਨੇ, ਇਹ ਗੁਰ ਭਾਈ ਨੇ। ਇੱਕੋ ਮਾਤਾ ਇੱਕੋ ਪਿਤਾ ਇਹਨਾਂ ਦਾ, ਸੰਤੋਖ ਮਤ ਮਾਤਾ ਸੰਤੋਖ ਪਿਤਾ, ਗੁਰਮਤ ਮਾਤਾ ਸੰਤੋਖ ਪਿਤਾ, ਉਹ ਸਾਰੇ ਗੁਰ ਭਾਈ ਤੇ ਸਾਰੇ ਇੱਕ ਨੇ, ਮੇਲ ਹੋ ਜਾਂਦਾ। ਪੰਜ ਮਿਲੇ ਗੁਰ ਭਾਈ, ਉਹ ਮਿਲੇ ਜਿਨ੍ਹਾਂ ਦਾ, ਉਹਨਾਂ ਦਾ ਜਿਨ੍ਹਾਂ ਦਾ ਧਿਆਨ ਸੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਜਿਨ੍ਹਾਂ ਜਿਹੜੇ ਨੇ ਸੁਨ ਵਿੱਚ ਧਿਆਨ ਵਾਲੇ ਗੁਰ ਭਾਈ ਨੇ ਇੱਕ, ਇੱਕ ਜਗ੍ਹਾ ਮਿਲੇ ਹੋਏ ਨੇ। ਹਾਂਜੀ,
ਨਾਨਕ ਤਿਨ ਕੈ ਸਦ ਬਲਿਹਾਰੀ, ਜਿਨ ਏਕ ਸ਼ਬਦੀ ਲਿਵ ਲਾਈ।
ਨਾਨਕ ਤਿਨ ਕੇ ਸਦ ਬਲਿਹਾਰੀ, ਨਾਨਕ ਕਹਿੰਦਾ ਉਹਨਾਂ ਦੇ ਮੈਂ ਬਲਿਹਾਰੀ ਹਾਂ ਜਿਨ੍ਹਾਂ ਨੇ ਸ਼ਬਦ ਤੱਕ ਲਿਵ ਲਾਗੀ, ਜਿਨ੍ਹਾਂ ਦੀ ਜਿਨ੍ਹਾਂ ਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੋ ਗਿਆ, ਸੁਰਤ ਸ਼ਬਦ ਨਾਲ ਜਿਨ੍ਹਾਂ ਦੀ ਜੁੜ ਗਈ ਔਰ ਸੁਰਤ ਸ਼ਬਦ ਸਮਾ ਗਈ, ਉਹਨਾਂ ਦੇ ਸਦਾ ਬਲਿਹਾਰੀ।
ਏਕ ਸ਼ਬਦ ਦਾ ਕੀ ਭਾਵ ਹੁੰਦਾ ਜੀ?
ਇੱਕੋ ਹੀ ਸ਼ਬਦ ਹੈ ਉਹ ਸੱਚਖੰਡ ਦਾ, ਸਾਰਿਆਂ ਵਾਸਤੇ ਸ਼ਬਦ ਇੱਕੋ ਹੀ ਆਇਆ। ਦੇਖ ਲਓ, ਸਾਰਿਆਂ ਦੀ ਭਾਸ਼ਾ ਹੀ ਹੋ। ਅੱਗ ਦੀ ਇੱਕ ਭਾਸ਼ਾ ਭਾਸ਼ਾ ਜਿਵੇਂ ਗਰਮੀ, ਹਰ ਕੋਈ ਉਹਦੀ ਭਾਸ਼ਾ ਨੂੰ ਸਮਝਦਾ, ਗਰਮੀ ਦੀ ਭਾਸ਼ਾ ਨੂੰ। ਠੰਡ ਦੀ ਭਾਸ਼ਾ ਆਪਣੀ ਹੈ, ਪਾਣੀ ਦੀ ਭਾਸ਼ਾ ਆਪਣੀ ਹੈ, ਇਹਨਾਂ ਦੀ ਵੀ ਭਾਸ਼ਾ ਹੁੰਦੀ। ਜਾਂ ਕੀੜੀ ਵੀ ਹੋਵੇ ਗਾਹਾਂ ਗਰਮੀ ਪਿੱਛੇ ਮੁੜ ਆਉਂਦੀ ਹੈ, ਭਾਸ਼ਾ ਸੁਣ ਲਈ ਉਹਨੇ ਉਹਦੀ। ਕੋਈ ਸ਼ਬਦ ਹੈਗਾ ਨੇ ਉਹ ਸਾਰਿਆਂ ਦਾ, ਸਾਰੇ ਅੰਦਰੋਂ ਇੱਕੋ ਹੀ ਆਵਾਜ਼ ਨਿਕਲਦੀ ਹੈ, ਅਨੇਕ ਵਿੱਚੋਂ ਇੱਕ ਆਵਾਜ਼ ਨਿਕਲੀ, ਉਹਨੂੰ ਇੱਕ ਸ਼ਬਦ ਕਹਿੰਦੇ।